ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ E nine ਸਿਆਸੀ ਸਮੀਖਿਆ ਤੇ ਮੈਂ ਹਾਂ ਸੁਖਵਿੰਦਰ ਸਿੰਘ ਖਾਸਰੀਆ। ਕੈਨੇਡਾ ਦੇ ਪ੍ਰਧਾਨ ਮੰਤਰੀ Justin Trudeau ਦੀ ਭਾਰਤ ਫੇਰੀ ਤੋਂ ਬਾਅਦ ਦੋਵਾਂ ਦੇਸ਼ਾਂ ਦੀ, ਖਾਸ ਤੌਰ ਤੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਵੱਡੀ ਹਲਚਲ ਰਹੀ ਔਰ ਖਾਲਿਸਤਾਨ ਦੇ ਮੁੱਦੇ ਦੀ ਗੱਲ ਕੀਤੀ ਜਾਵੇ ਤਾਂ ਇਹ ਮੁੱਦਾ ਵੀ ਇਸ ਫੇਰੀ ਦੇ ਦੌਰਾਨ ਕਾਫੀ ਹਾਵੀ ਰਿਹਾ। ਤਮਾਮ ਵੱਖ-ਵੱਖ ਪਾਰਟੀਆਂ ਦੇ ਵੱਲੋਂ ਖਾਲਿਸਤਾਨ ਦੇ ਮੁੱਦੇ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਗਈ। ਕੈਨੇਡਾ ਦੇ ਪ੍ਰਧਾਨ ਮੰਤਰੀ ਨੂੰ ਮੁੱਖ ਮੰਤਰੀ CAPTAIN AMRINDER Singh ਦੇ ਵੱਲੋਂ ਨੌ ਲੋਕਾਂ ਦੀ ਜਿਹੜੀ ਹੈਗੀ ਆ ਸੂਚੀ ਵੀ ਸੌਂਪੀ ਗਈ ਇਸੇ ਸੰਦਰਭ ਦੇ ਵਿੱਚ। ਇਹਨਾਂ ਮੁੱਦਿਆਂ ਤੋਂ ਬਾਅਦ ਇੱਕ ਹੋਰ ਨਵਾਂ ਮੋੜ ਜਿਹੜਾ ਆਇਆ ਇਸ ਮਾਮਲੇ ਦੇ ਵਿੱਚ ਕਿ AAM AADMI PARTY ਦੇ ਦਾਖਾ ਤੋਂ ਵਿਧਾਇਕ ਐਚ ਐਸ Phoolka ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਮਤਾ ਪੇਸ਼ ਕੀਤਾ ਹੈ ਇਸ ਸਾਰੇ ਘਟਨਾਕ੍ਰਮ ਨੂੰ ਲੈ ਕੇ, ਔਰ ਇਸ ਤਮਾਮ ਮੁੱਦੇ ਦੇ ਉੱਤੇ ਚਰਚਾ ਕਰਨ ਦੇ ਲਈ ਮੇਰੇ ਨਾਲ ਸਟੂਡੀਓ 'ਚ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ ਮੌਜੂਦ ਨੇ। ਡੱਲਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ।
ਡੱਲਾ ਸਾਹਿਬ, ਐਚ ਐਸ Phoolka ਉਹਨਾਂ ਨੇ ਮਤਾ ਪੇਸ਼ ਕੀਤਾ ਹੈ, ਸਭ ਤੋਂ ਪਹਿਲਾਂ ਮੈਂ ਉੱਤੇ ਤੁਹਾਡੀ ਟਿੱਪਣੀ ਲੈਣਾ ਚਾਹੂੰਗਾ ਜੀ।
ਦੇਖੋ, ਇੱਕ ਪ੍ਰਾਈਵੇਟ ਮਤਾ ਪੇਸ਼ ਕੀਤਾ ਐਚ ਐਸ Phoolka ਹੋਰਾਂ ਨੇ ਹਲਕਾ ਮੁੱਲਾਪੁਰ ਦਾਖਾ ਤੋਂ ਵਿਧਾਇਕ ਨੇ ਔਰ ਉਹਨਾਂ ਨੇ ਪ੍ਰਾਈਵੇਟ ਮਤਾ ਇਹ ਪੇਸ਼ ਕੀਤਾ ਹੈ ਕਿ ਸਾਨੂੰ ਧੰਨਵਾਦ ਕਰਨਾ ਚਾਹੀਦਾ ਹੈ ਕੈਨੇਡਾ ਦੀ ਸਰਕਾਰ ਦਾ।
ਜੀ, ਜੀ, ਜੀ।
ਉਹ ਕਹਿੰਦੇ ਵੀ ਕੈਨੇਡਾ ਦੀ ਸਰਕਾਰ ਨੇ ਪੰਜਾਬੀਆਂ ਦੇ ਲਈ ਬਹੁਤ ਖੁੱਲ੍ਹਦਿਲੀ ਵਿਖਾਈ ਹੈ ਔਰ ਸਾਰੇ ਪੰਜਾਬੀਆਂ ਨੂੰ ਸਾਨੂੰ ਕੈਨੇਡਾ 'ਚ ਉੱਥੇ ਘਰ ਵਰਗਾ ਮਾਹੌਲ ਦਿੱਤਾ ਹੈ ਇਸ ਕਰਕੇ ਪੰਜਾਬ ਦੀ ਸਰਕਾਰ ਨੂੰ ਇੱਕ ਧੰਨਵਾਦ ਮਤਾ ਲਿਆ ਕੇ ਉੱਥੇ ਧੰਨਵਾਦ ਕਰਨਾ ਚਾਹੀਦਾ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ, ਉਸ ਪ੍ਰਾਈਵੇਟ ਮਤਾ ਜਿਹੜਾ ਉਹਨਾਂ ਨੇ ਪੇਸ਼ ਕੀਤਾ।
ਜੀ, ਜੀ। ਜੀ।
ਮੇਰਾ ਇਹ ਮੰਨਣਾ ਹੈ ਕਿ ਜਦੋਂ ਦੇ Justin Trudeau ਆਏ ਨੇ ਇੱਥੇ ਫੇਰੀ ਤੇ ਸਾਡੇ ਭਾਰਤ ਦੇ ਵਿੱਚ, ਜਸਟਿਨ ਫੇਰੀ Justin Trudeau ਦੀ ਫੇਰੀ ਦੇ ਉੱਤੇ ਸਿਆਸਤ ਬਹੁਤ ਜ਼ਿਆਦਾ ਹੋਈ ਹੈ।
ਜੀ,
ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਵੱਲੋਂ ਕੋਈ ਬਹੁਤ ਜ਼ਿਆਦਾ ਵਾਰਮ welcome ਸ਼ੁਰੂਆਤ ਦੇ ਵਿੱਚ ਨਹੀਂ ਦਿਖਾਇਆ ਗਿਆ, ਹਾਲਾਂਕਿ ਬਾਅਦ ਦੇ ਵਿੱਚ ਮੋਦੀ ਸਾਹਿਬ ਨੇ ਜੱਫੀ ਪਾਈ ਲੇਕਿਨ ਸ਼ੁਰੂਆਤ 'ਚ ਕੋਈ ਬਹੁਤ ਜ਼ਿਆਦਾ ਸਰਗਰਮੀ ਨਹੀਂ ਵਿਖਾਈ ਗਈ ਇਸੇ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਦਾ ਵੀ ਪਹਿਲਾਂ ਤੈਅ ਨਹੀਂ ਸੀ ਕਿ ਉਹ ਮਿਲਣਗੇ ਜਾਂ ਨਹੀਂ ਮਿਲਣਗੇ।
ਜੀ, ਜੀ।
ਬਾਅਦ ਦੇ ਵਿੱਚ ਗ੍ਰਹਿ ਮੰਤਰਾਲੇ ਦੀ ਮਦਦ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਨੇ ਮੀਟਿੰਗ ਕੀਤੀ ਔਰ ਕਰਨੀ ਪਈ ਕੈਪਟਨ ਅਮਰਿੰਦਰ ਨੂੰ ਮੀਟਿੰਗ, ਕਿਉਂਕਿ ਲੋਕ ਮੰਗ ਕਰ ਰਹੇ ਸੀ ਪੰਜਾਬ ਦੇ ਪੰਜਾਬ ਦੇ ਲੋਕ ਲਗਾਤਾਰ ਇਹ ਆਵਾਜ਼ ਕਹਿ ਰਹੇ ਸੀ ਕਿ ਕੈਪਟਨ ਅਮਰਿੰਦਰ ਨੂੰ ਮਿਲਣਾ ਚਾਹੀਦਾ।
ਜੀ।
ਪਿਛਲੀ ਵਾਰੀ ਜਦੋਂ ਸੱਜਣ ਹਰਜੀਤ ਸਿੰਘ ਸੱਜਣ ਆਏ ਸੀ, ਉਦੋਂ ਕੈਪਟਨ ਅਮਰਿੰਦਰ ਉਹਨਾਂ ਨੂੰ ਮਿਲੇ ਨਹੀਂ ਇਸ ਕਰਕੇ ਕੈਪਟਨ ਅਮਰਿੰਦਰ ਤੇ ਇੱਕ ਰਾਜਨੀਤਿਕ ਦਬਾਅ ਵੀ ਸੀ ਔਰ ਬਤੌਰ ਮੁੱਖ ਮੰਤਰੀ ਜ਼ਿੰਮੇਵਾਰੀ ਵੀ ਬਣਦੀ ਸੀ ਕਿ ਕੈਨੇਡਾ ਵਰਗੀ ਦੁਨੀਆ ਦੀ ਐਡੀ ਵੱਡੀ ਆਰਥਿਕਤਾ ਦਾ ਪ੍ਰਧਾਨ ਮੰਤਰੀ ਹੈ ਜਿਹੜਾ ਉਹ ਸਾਡੇ ਦਰਬਾਰ ਸਾਹਿਬ ਮੱਥਾ ਟੇਕਣ ਆ ਰਿਹਾ, ਔਰ ਅਸੀਂ ਲਗਾਤਾਰ ਕੋਸ਼ਿਸ਼ਾਂ ਕਰਦੇ ਹਾਂ ਕਿ ਸਾਡੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਇੰਟਰਨੈਸ਼ਨਲ ਟੂਰਿਜ਼ਮ ਹੈ, ਜਿਹੜਾ ਧਾਰਮਿਕ ਤੌਰ ਦੇ ਉੱਤੇ ਵੀ ਸੈਲਾਨੀ ਸਾਡੇ ਇੱਥੇ ਆਣ, ਇਹ ਇੱਕ ਵੱਡਾ ਕੇਂਦਰ ਬਣੇ ਸੱਭਿਆਚਾਰਕ ਗਤੀਵਿਧੀਆਂ ਦਾ ਔਰ ਸੈਲਾਨੀ ਦੁਨੀਆ ਭਰ ਤੋਂ ਆਣ ਦਰਬਾਰ ਸਾਹਿਬ ਦੇ ਵਿੱਚ।
ਜੀ।
ਸੋ ਅਜਿਹੇ ਵੇਲੇ ਜੇ ਇੱਕ ਸਭ ਤੋਂ ਵੱਡੀ ਆਰਥਿਕਤਾ ਵਾਲੇ ਮੁਲਕ ਦਾ ਪ੍ਰਧਾਨ ਮੰਤਰੀ ਦਰਬਾਰ ਸਾਹਿਬ ਆ ਰਿਹਾ ਹੈ ਤੇ ਨੈਤਿਕਤਾ ਦੇ ਆਧਾਰ ਤੇ ਵੀ ਇਹ ਜ਼ਿੰਮੇਵਾਰੀ ਬਣਦੀ ਸੀ ਪੰਜਾਬ ਦੇ ਮੁੱਖ ਮੰਤਰੀ ਦੀ ਕਿ ਉਹ ਜਾ ਕੇ ਸਵਾਗਤ ਕਰਦੇ ਇਸ ਕਰਕੇ ਕੈਪਟਨ ਅਮਰਿੰਦਰ ਨੇ ਵਿੱਚ ਦਾ ਰਾਹ ਲੱਭਿਆ, ਉਹਨਾਂ ਹੋਮ ਮਿਨਿਸਟਰੀ ਨਾਲ ਵੀ ਗੱਲਬਾਤ ਕੀਤੀ ਔਰ ਮੀਟਿੰਗ ਵੀ Justin Trudeau ਦੇ ਨਾਲ ਉਹਨਾਂ ਨੇ ਕੀਤੀ ਔਰ ਨੌ, ਜਿਵੇਂ ਤੁਸੀਂ ਜ਼ਿਕਰ ਕੀਤਾ, ਨੌ ਵਿਅਕਤੀਆਂ ਦੀ ਸੂਚੀ ਵੀ ਦਿੱਤੀ।
ਜੀ, ਜੀ।
ਪਰ ਉਸੇ ਵੇਲੇ ਤੋਂ ਇਹ ਸਿਆਸੀ ਮਸਲਾ ਬਣ ਗਿਆ ਸੀ। ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਕੈਪਟਨ ਅਮਰਿੰਦਰ ਨੂੰ ਨਹੀਂ ਮਿਲਣਾ ਚਾਹੀਦਾ ਸੀ, ਜੇ ਕੈਪਟਨ ਅਮਰਿੰਦਰ ਮਿਲੇ ਤੇ ਉਹਨਾਂ ਨੂੰ ਨੌ ਵਿਅਕਤੀਆਂ ਦੀ ਸੂਚੀ ਨਹੀਂ ਸੀ ਦੇਣੀ ਚਾਹੀਦੀ। ਜਿਵੇਂ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੋਕ ਕਹਿੰਦੇ ਆ ਕਿ ਪੰਜਾਬ ਦੇ ਹਿੱਤਾਂ ਦੀ ਗੱਲ ਕਰਨੀ ਚਾਹੀਦੀ ਸੀ ਧੰਨਵਾਦ ਵੀ ਕਰਨਾ ਚਾਹੀਦਾ ਸੀ Justin Trudeau ਦਾ, ਪਰ ਉਹ ਨੌ ਵਿਅਕਤੀਆਂ ਦੀ ਸੂਚੀ ਨਹੀਂ ਸੀ ਦਿੱਤੀ ਜਾਣੀ ਚਾਹੀਦੀ।
ਜੀ,
ਕੁਝ ਲੋਕ ਕਹਿੰਦੇ ਕਿ ਖਾਲਿਸਤਾਨ ਦਾ ਮੁੱਦਾ ਦੁਬਾਰਾ ਉਭਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਵੱਖ-ਵੱਖ ਲੀਡਰਾਂ ਨੇ ਬਿਆਨ ਦੇ ਕੇ। ਔਰ ਐਚ ਐਸ ਫੂਲਕਾ ਨੇ ਇੱਕ ਨਵੀਂ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬੀਆਂ ਦਾ ਧੰਨਵਾਦ ਕਰੀਏ। ਮੈਨੂੰ ਲੱਗਦਾ ਜੇ ਅਸੀਂ ਸਧਾਰਨ ਤੌਰ ਤੇ ਦੇਖੀਏ ਤੇ ਇਹਦੇ ਵਿੱਚ ਬੁਰਾਈ ਕੋਈ ਨਹੀਂ, ਬਿਲਕੁਲ ਕੈਨੇਡਾ ਦੇ ਪ੍ਰਧਾਨ ਮੰਤਰੀ ਦਾ ਧੰਨਵਾਦ ਕੀਤਾ ਜਾ ਸਕਦਾ ਹੈ, ਇਸ ਕਰਕੇ ਤਾਂ ਕਿ ਕੈਨੇਡਾ ਦੀ ਸਰਕਾਰ ਇਹ ਭਾਵਨਾ ਲਵੇ ਕਿ ਸਾਡਾ ਪ੍ਰਧਾਨ ਮੰਤਰੀ ਉਸ ਮੁਲਕ 'ਚ ਗਿਆ ਜਿਸ ਮੁਲਕ ਦੇ ਬਸ਼ਿੰਦਿਆਂ ਨੂੰ ਅਸੀਂ ਇੱਥੇ ਆਪਣੇ ਮੁਲਕ ਦੇ ਬਸ਼ਿੰਦਿਆਂ ਦੇ ਬਰਾਬਰ ਦਾ ਦਰਜਾ ਦਿੰਦੇ ਹਾਂ, ਉਹਨਾਂ ਨੂੰ ਸਾਰੀਆਂ ਸਹੂਲਤਾਂ ਦਿੰਦੇ ਹਾਂ, ਉਹਨਾਂ ਨੂੰ ਖੁੱਲ੍ਹ ਦਿਲੀ ਦੇ ਨਾਲ ਅਸੀਂ welcome ਕਰਦੇ ਹਾਂ, ਤੇ ਭਾਰਤ 'ਚ ਸਾਡਾ ਖੁੱਲ੍ਹ ਕੇ ਸਵਾਗਤ ਨਹੀਂ ਹੋਇਆ। ਸੋ ਕਿਤੇ ਮਹਿਮਾਨ ਨਵਾਜ਼ੀ 'ਚ ਜੇ ਸਾਡੇ ਕੋਈ ਕਮੀ ਰਹਿ ਗਈ ਇੱਥੇ ਤੇ ਉਹਨਾਂ ਨੇ ਮਹਿਸੂਸ ਕਰ ਲਈ, ਤੇ ਐਚ ਐਸ ਫੂਲਕਾ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਇਸ ਮਤੇ ਤੋਂ ਬਾਅਦ ਮੈਨੂੰ ਲੱਗਦਾ Justin Trudeau ਤੱਕ ਇਹ ਸੁਨੇਹਾ ਪਹੁੰਚੂਗਾ ਕਿ ਭਾਰਤ ਦੀ ਸਰਕਾਰ ਦਾ ਰਵੱਈਆ ਭਾਵੇਂ ਕੁਝ ਮੁੱਦਿਆਂ ਤੇ ਨਾਰਾਜ਼ਗੀ ਵਾਲਾ ਸੀ, ਪਰ ਪੰਜਾਬ ਵਾਲੇ ਪਹਿਲਾਂ ਵੀ ਮੇਰੇ ਨਾਲ ਖੜੇ ਨੇ ਮੇਰੇ ਦੌਰੇ ਦੇ ਸਮੇਂ ਔਰ ਬਾਅਦ ਦੇ ਵਿੱਚ ਵੀ ਮੇਰੇ ਨਾਲ ਖੜੇ ਨੇ।
ਜੀ ਜੀ
ਦੇਖੋ, ਨੈਤਿਕਤਾ ਦੇ ਤੌਰ ਤੇ ਅਸੀਂ ਸਾਰੇ Justin Trudeau ਦਾ ਬਹੁਤ ਇੱਜ਼ਤ ਵੀ ਕਰਦੇ ਹਾਂ, ਮਾਣ ਵੀ ਉਹਨਾਂ ਦਾ ਕਰਦੇ ਹਾਂ ਤੇ ਉਹਨਾਂ ਨੂੰ ਬੜਾ ਸਤਿਕਾਰ ਪਿਆਰ ਵੀ ਅਸੀਂ ਪੰਜਾਬ ਆਇਆਂ ਨੂੰ ਦਿੱਤਾ ਹੈ, ਕਿਉਂਕਿ ਇੱਕ ਬਹੁਤ ਵੱਡੀ ਆਰਥਿਕਤਾ ਹੈ ਜਿਹਨੇ ਪੰਜਾਬੀਆਂ ਨੂੰ ਬਹੁਤ ਵੱਡਾ ਆਸਰਾ ਦਿੱਤਾ ਹੈ ਸੋ ਜਿਵੇਂ ਜਿਵੇਂ ਪੰਜਾਬ ਦੀ ਮਦਦ ਕੀਤੀ ਹੈ ਕੈਨੇਡਾ ਦੀਆਂ ਸਰਕਾਰਾਂ ਨੇ, ਉਹ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ।
ਜੀ।
ਜਿੱਥੋਂ ਤੱਕ ਗੱਲ ਰਹਿ ਗਈ ਵੱਖਵਾਦੀਆਂ ਦੀ ਵੱਖਵਾਦੀ ਪੂਰੀ ਦੁਨੀਆ ਦੇ ਸਾਰੇ ਮੁਲਕਾਂ ਦੇ ਵਿੱਚ ਨੇ, ਪੰਜਾਬ ਤੇ ਭਾਰਤ ਦੇ ਵਿੱਚ ਵੀ ਕਈ ਜਿਹੜੇ ਨੇ ਉਹ ਵੱਖਵਾਦੀ ਸੋਚ ਵਾਲੇ ਲੋਕ ਬੈਠੇ ਨੇ, ਉਹਨਾਂ ਦੀ ਸੋਚ ਬਹੁਤ ਸੀਮਿਤ ਹੈ, ਉਹ ਉਹ ਲੋਕਾਂ ਦੀ ਗਿਣਤੀ ਵੀ ਬੜੀ ਸੀਮਤ ਹੈ।
ਜੀ,
ਸੋ ਮੈਂ ਉਸ ਮੁੱਦੇ 'ਤੇ ਨਹੀਂ ਪਾਉਂਗਾ, ਮੈਂ ਇਸ ਮੁੱਦੇ ਤੇ ਪਾਉਂਗਾ ਕਿ ਕੈਨੇਡਾ ਦੀ ਸਰਕਾਰ ਨੇ ਪੰਜਾਬੀਆਂ ਦਾ ਹਿੱਤ ਪੂਰਿਆ ਔਰ ਇਹ ਵੀ ਮੈਨੂੰ ਲੱਗਦਾ ਕਿ ਐਚ ਐਸ ਫੂਲਕਾ ਸਾਹਿਬ ਦਾ ਜਿਹੜਾ ਮਤਾ ਹੈ ਇਹ ਪ੍ਰਾਈਵੇਟ ਮਤਾ ਹੈ, ਮੈਨੂੰ ਲੱਗਦਾ ਇਹਦੇ ਤੇ ਰੌਲਾ ਰੱਪਾ ਪਊਗਾ, ਪਰ ਪੰਜਾਬ ਦੀ ਸਰਕਾਰ ਨਹੀਂ ਚਾਹੂਗੀ ਕਿ ਅਸੀਂ ਅੱਜ ਇਹ ਮਤਾ ਪਾਸ ਕਰ ਦਈਏ।
ਜੀ।
ਜੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ Justin Trudeau ਦੇ ਜਾਂ ਕੈਨੇਡਾ ਦੀ ਸਰਕਾਰ ਦੇ ਧੰਨਵਾਦ ਦਾ ਮਤਾ ਪਾਸ ਹੋ ਗਿਆ ਤੇ ਇਹ ਨਿਸ਼ਚਿਤ ਤੌਰ ਤੇ ਪੰਜਾਬੀ ਲੋਕ ਤਾਂ ਚਾਹੁੰਦੇ ਨੇ, ਪਰ ਇਹ ਮੁੱਦਾ ਕਿਉਂਕਿ ਸਿਆਸੀ ਬਣ ਗਿਆ, ਜੇ ਅਜਿਹਾ ਹੋ ਗਿਆ ਤੇ Justin Trudeau ਸਾਹਿਬ ਵੀ ਖੁਸ਼ ਹੋਣਗੇ, ਪਰ ਇਹ ਮੈਨੂੰ ਲੱਗਦਾ ਹੈ ਐਡੀ ਛੇਤੀ ਇਹ ਵਿਧਾਨ ਸਭਾ ਦੇ ਸੈਸ਼ਨ 'ਚ ਕਿਸੇ ਨੇ ਲੈ ਕੇ ਨਹੀਂ ਆਉਣਾ ਇਹ, ਕਿਉਂਕਿ ਇਹ ਪ੍ਰਾਈਵੇਟ ਮਤਾ ਹੈ।
ਜੀ,
ਇਹ ਇੱਕ ਨਵੀਂ ਸਿਆਸਤ ਸਾਨੂੰ ਵਿਧਾਨ ਸਭਾ 'ਚ ਦੇਖਣ ਨੂੰ ਮਿਲੂਗੀ। ਫੂਲਕਾ ਸਾਹਿਬ ਦੇ ਇਸ ਮਤੇ ਦੇ ਨਾਲ SUKHPAL KHAIRA ਕਿਵੇਂ ਖੜਦੇ ਨੇ, SIMARJIT Bains ਕਿਵੇਂ ਖੜਦੇ ਨੇ, ਇਹਨਾਂ ਗੱਲਾਂ ਤੇ ਵੀ ਸਾਨੂੰ ਧਿਆਨ ਦੇਣਾ ਪਏਗਾ।
ਜੀ ਬਿਲਕੁਲ, ਜਿਹੜਾ ਸੈਸ਼ਨ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਸ਼ਾਇਦ ਜਿਹੜਾ ਸੰਭਾਵਨਾ ਹੈਗੀ ਕਿ ਇਕੱਤੀ ਮਾਰਚ ਤੋਂ ਪਹਿਲਾਂ
ਬਿਲਕੁਲ ਇਕੱਤੀ ਮਾਰਚ ਨੂੰ ਬਜਟ, ਇਕੱਤੀ ਮਾਰਚ ਤੱਕ ਬਜਟ ਪੇਸ਼ ਕਰਨਾ ਹੁੰਦਾ, ਪਾਸ ਕਰਨਾ ਸੈਸ਼ਨ ਉਸ ਤੋਂ ਪਹਿਲਾਂ ਹੀ ਹੋਏਗਾ।
ਜੀ, ਉਹ ਤੋਂ ਪਹਿਲਾਂ ਪਹਿਲਾਂ ਉਸ ਤੋਂ ਪਹਿਲਾਂ ਜਿਹੜਾ ਸੈਸ਼ਨ ਬੁਲਾ ਲਿਆ ਜਾਊਗਾ, ਉਹਦੇ ਵਿੱਚ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਇਸ ਮੁੱਦੇ ਨੂੰ ਉੱਥੇ ਮੌਕਾ ਮਿਲਦਾ ਫੂਲਕਾ ਸਾਹਿਬ ਨੂੰ ਆਵਾਜ਼ ਚੁੱਕਣ ਦਾ ਜਾਂ ਜਿਹੜਾ ਫਿਰ ਉੱਥੇ ਕਿਤੇ ਨਾ ਕਿਤੇ ਇਹਨਾਂ ਗੌਰ
ਦੇਖੋ, ਨਿਰਭਰ ਕਰਦਾ ਵਿਰੋਧੀ ਧਿਰ ਵਿਰੋਧੀ ਧਿਰ ਕਿੰਨੀ ਇਕਜੁੱਟ ਹੁੰਦੀ ਹੈ ਇਸ ਮੁੱਦੇ ਤੇ। ਮੈਨੂੰ ਲੱਗਦਾ ਸਿਮਰਜੀਤ ਸਿੰਘ ਬੈਂਸ ਫੂਲਕਾ ਸਾਹਿਬ ਦੀ ਮੰਗ ਨਾਲ ਸਹਿਮਤ ਹੋਣਗੇ, SUKHPAL KHAIRA ਸਹਿਮਤ ਹੋਣਗੇ, ਭਗਵੰਤ ਮਾਨ ਸਹਿਮਤ ਹੋਣਗੇ। ਭਗਵੰਤ ਮਾਨ ਚਲੋ ਪਾਰਲੀਮੈਂਟ ਮੈਂਬਰ ਹੈ। ਅਗਰ ਆਮ ਆਦਮੀ ਪਾਰਟੀ ਨੇ ਇਸ ਮੁੱਦੇ ਨੂੰ ਜ਼ੋਰ ਸ਼ੋਰ ਨਾਲ ਚੱਕ ਲਿਆ ਤੇ CONGRESS ਨੂੰ ਵੀ ਸਵਾਲਾਂ 'ਚ ਲਿਆ ਸਕਦੇ ਨੇ, ਕਿਉਂਕਿ ਪਹਿਲਾਂ ਹੋਇਆ ਕੀ ਹੈ SUKHBIR BADAL ਐਸਜੀਪੀਸੀ ਦੇ ਜ਼ਰੀਏ ਫੁੱਲਾਂ ਦਾ ਗੁਲਦਸਤਾ ਦਿਆ ਆ, ਸ੍ਰੀ ਸਾਹਿਬ ਭੇਟ ਕਰਤੀ SUKHBIR BADAL ਨੇ ਵੀ, ਲੌਂਗੋਵਾਲ ਨੇ ਵੀ, ਐਸਜੀਪੀਸੀ ਪ੍ਰਧਾਨ ਨੇ ਵੀ JUSTIN TRUDEAU ਨੂੰ, ਔਰ ਅਕਾਲੀ ਦਲ ਨੇ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ ਅਸੀਂ JUSTIN TRUDEAU ਦਾ ਖੁੱਲ੍ਹ ਕੇ ਸਵਾਗਤ ਕਰਦੇ ਹਾਂ।
ਜੀ ਜੀ, ਜੀ।
ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਪੰਜਾਬ ਵਾਲੀ ਪਛੜ ਗਈ। ਪਹਿਲਾਂ ਤਾਂ ਦਿੱਲੀ 'ਚ ਕੇਜਰੀਵਾਲ ਸਾਹਿਬ ਨੇ ਬੜਾ ਠੰਡਾ ਜਿਹਾ ਰੁਖ ਰੱਖਿਆ, ਮੈਨੂੰ ਪਤਾ ਨਹੀਂ ਕਿ ਕੇਜਰੀਵਾਲ ਸਾਹਿਬ ਨੇ ਮਿਲਣ ਦੀ ਕੋਸ਼ਿਸ਼ ਕੀਤੀ ਜਾਂ ਨਹੀਂ ਕੀਤੀ, ਪਰ ਉਹ ਮਿਲੇ ਨਹੀਂ ਜੇ ਕੇਜਰੀਵਾਲ ਸਾਹਿਬ ਮਿਲਣਾ ਚਾਹੁੰਦੇ ਸੀ ਤੇ ਮਿਲਾਇਆ ਨਹੀਂ ਸੀ ਉਹਨਾਂ ਨੂੰ ਜਾ ਰਿਹਾ, ਤਾਂ ਵੀ ਕੇਜਰੀਵਾਲ ਸਾਹਿਬ ਨੇ ਦੱਸ ਦੇਣਾ ਸੀ, ਕਿਉਂਕਿ ਉਹ ਢਿੱਡ 'ਚ ਰੱਖਦੇ ਨਹੀਂ ਕੁਝ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਸੋ ਇਸ ਕਰਕੇ ਕੇਜਰੀਵਾਲ ਸਾਹਿਬ ਨੇ ਇਹ ਗਲਤੀ ਕੀਤੀ ਕਿ ਉਹਨਾਂ ਨੇ JUSTIN TRUDEAU ਨੂੰ ਮਿਲ ਕੇ ਉਹਨਾਂ ਦਾ ਧੰਨਵਾਦ ਨਹੀਂ ਕੀਤਾ। ਦੇਖੋ, ਰਾਹੁਲ ਗਾਂਧੀ ਨੇ ਮੁਲਾਕਾਤ ਕਰ ਲਈ ਮੋਦੀ ਸਾਹਿਬ ਮਿਲੇ ਆ, ਰਾਹੁਲ ਗਾਂਧੀ ਨੇ ਮੁਲਾਕਾਤ ਕਰ ਲਈ, ਕੈਪਟਨ ਅਮਰਿੰਦਰ ਨੇ ਕਰ ਲਈ, ਕਈ ਜਿਹੜੇ ਸੂਬਿਆਂ ਦੇ ਮੰਤਰੀ ਨੇ ਉਹਨਾਂ ਨੇ ਮੁਲਾਕਾਤ ਕਰ ਲਈ।
ਜੀ, ਜੀ।
ਸੋ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਜ਼ਰੂਰ ਮਿਲਣਾ ਚਾਹੀਦਾ ਸੀ। ਪੰਜਾਬੀਆਂ ਨੂੰ ਨੁਮਾਇੰਦਗੀ ਦਿੰਦੀ ਆ ਉਹਨਾਂ ਦੀ ਪਾਰਟੀ ਇੱਥੇ, ਔਰ ਕੈਨੇਡਾ ਚੋਂ ਕਿੱਡਾ ਪਿਆਰ ਮਿਲਿਆ ਆਮ ਆਦਮੀ ਪਾਰਟੀ ਨੂੰ। ਇਸ ਕਰਕੇ ਮੈਨੂੰ ਲੱਗਦਾ ਕੇਜਰੀਵਾਲ ਦੀ ਉਸ ਗਲਤੀ 'ਚ ਸੁਧਾਰ ਹੁਣ ਆਮ ਆਦਮੀ ਪਾਰਟੀ ਇਸ ਤਰੀਕੇ ਨਾਲ ਕਰ ਸਕਦੀ ਹੈ। ਫੂਲਕਾ ਸਾਹਿਬ ਦੇ ਇਸ ਪ੍ਰਾਈਵੇਟ ਮਤੇ ਦਾ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਵਾਲੇ ਤਾਂ ਸਾਰੇ ਸਵਾਗਤ ਕਰਨਗੇ, ਔਰ ਇਹ ਵਿਧਾਨ ਸਭਾ ਦੇ ਵਿੱਚ ਮਤਾ ਜਾਏਗਾ, ਦੇ ਹੀ ਦਿੱਤਾ ਉਹਨਾਂ ਨੇ ਵਿਧਾਨ ਸਭਾ 'ਚ ਜਮ੍ਹਾਂ ਕਰਾਤਾ। ਜੇ ਚਰਚਾ ਨਹੀਂ ਵੀ ਹੁੰਦੀ ਤਾਂ ਵੀ ਆਮ ਆਦਮੀ ਪਾਰਟੀ ਇਸ ਮੁੱਦੇ ਤੇ ਇੱਕ ਪ੍ਰਸਿੱਧੀ ਖੱਟੇਗੀ ਔਰ ਇੱਕ ਸਿਆਸੀ ਦਬਾਅ ਬਣਾਏਗੀ।
ਜੀ, ਕਿਤੇ ਨਾ ਕਿਤੇ ਨੋਟਿਸ ਵਿੱਚ ਆ ਗਿਆ ਜੀ, ਜਿੱਥੋਂ ਪਛੜੀ
ਹਾਂ, ਸੀ ਆਮ ਆਦਮੀ ਪਾਰਟੀ ਇਸ ਮੁੱਦੇ 'ਚ ਆ ਗਈ। ਦੇਖੋ, ਫੂਲਕਾ ਸਾਹਿਬ ਨੇ ਇਹ ਵੀ ਲਿਖਿਆ
ਜੀ
ਕਿ ਹਰ ਸਾਲ ਪੰਜਾਬ ਤੋਂ ਅੱਸੀ ਤੋਂ ਨੱਬੇ ਹਜ਼ਾਰ ਲੋਕ ਨੇ ਜਿਹੜੇ ਮਾਈਗ੍ਰੇਟ ਕਰਦੇ ਨੇ।
ਜੀ ਬਿਲਕੁਲ।
ਪੰਜਾਹ ਹਜ਼ਾਰ ਤਾਂ ਵਿਦਿਆਰਥੀ ਨੇ ਜਿਹੜੇ ਸਟੂਡੈਂਟ ਵੀਜ਼ਾ ਲੈ ਕੇ ਕੈਨੇਡਾ ਦੇ ਵਿੱਚ ਪੜ੍ਹਨ ਜਾਂਦੇ ਨੇ, ਸੈੱਟ ਹੋਣਾ ਹੁੰਦਾ ਹੈ।
ਜੀ। ਜੀ।
ਔਰ ਚਾਲੀ ਪੰਜਾਹ ਹਜ਼ਾਰ ਅਜਿਹੇ ਨੇ ਜਿਹੜੇ ਜਾਂ ਤਾਂ ਸਪਾਊਸ ਵੀਜ਼ਾ ਤੇ ਜਾਂਦੇ ਨੇ ਜਾਂ ਉਹ ਕਿਸੇ ਨਾ ਕਿਸੇ ਤਰੀਕੇ ਆਪਣੇ ਬੱਚਿਆਂ ਦੇ ਸੱਦੇ ਤੇ ਜਾਂਦੇ ਨੇ ਜਾਂ ਕੋਈ ਵਿਆਹ ਕਰਾ ਕੇ ਜਾਂਦੇ ਨੇ, ਸੋ ਹੋਰ ਵੀ ਜਾਂ ਟੂਰਿਜ਼ਮ ਦੇ ਪੁਆਇੰਟ ਆਫ View ਨਾਲ ਜਾਂਦੇ ਨੇ।
ਜੀ।
ਇਸ ਕਰਕੇ ਕੈਨੇਡਾ ਔਰ ਪੰਜਾਬ ਦੇ ਆਪਸੀ ਸੰਬੰਧਾਂ ਨੂੰ ਕਦੀ ਵੀ ਅਸੀਂ ਛੋਟਾ ਕਰਕੇ ਨਹੀਂ ਦੇਖ ਸਕਦੇ। ਜਿਹੜੇ ਲੋਕ ਕੈਨੇਡਾ 'ਚ ਕੋਈ ਵੱਖਰੇ ਹੋਣ ਦੀ ਗੱਲ ਕਰਦੇ ਨੇ, ਉਹਨਾਂ ਨੂੰ ਨਿਬੜਨਾ ਉੱਥੋਂ ਦੀ ਸਰਕਾਰ ਦਾ ਵਿਸ਼ਾ ਹੈ, ਔਰ ਮੈਨੂੰ ਲੱਗਦਾ ਹੈ ਬਹੁਤ ਥੋੜੇ ਲੋਕ ਨੇ ਜਿਵੇਂ ਸਾਡੇ ਪੰਜਾਬ 'ਚ ਵੀ ਹੈਗੇ ਨੇ, ਸੋ ਉਹ ਕੋਈ ਬਹੁਤੇ ਇੰਨੀ ਗੰਭੀਰਤਾ ਨਾਲ ਇਸ ਵਕਤ ਉਹ ਚੁਣੌਤੀ ਤਾਂ ਸਾਡੇ ਲਈ ਨਹੀਂ।
ਜੀ ਜੀ ਬਿਲਕੁਲ। ਡੱਲਾ ਸਾਹਿਬ, ਤੁਸੀਂ ਕੀ ਮਹਿਸੂਸ ਕਰਦੇ ਹੋ ਵੀ ਜਿਸ ਹਿਸਾਬ ਦੇ ਨਾਲ ਪੰਜਾਬ ਸਰਕਾਰ ਵੱਲੋਂ ਜਾਂ ਆਪਾਂ ਕਹਿ ਲਈਏ ਆਪਣੇ ਮੁੱਖ ਮੰਤਰੀ CAPTAIN AMRINDER SINGH ਦੇ ਵੱਲੋਂ ਖਾਲਿਸਤਾਨ ਦੇ ਮੁੱਦੇ ਨੂੰ ਲੈ ਕੇ ਜਿਹੜੀ ਇੱਥੇ ਚਰਚਾ ਛਿੜੀ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਮੈਂ ਕਹਿ ਸਕਦਾ, ਉਹਦਾ ਕਿਤੇ ਨਾ ਕਿਤੇ ਜਿਹੜੀ ਹੈਗੇ ਉਹ ਭਾਰਤ ਫੇਰੀ ਦਾ, ਜਿਹੜੇ ਟਰੂਡੋ ਦੀ ਓਵਰਆਲ ਭਾਰਤ ਫੇਰੀ ਸੀਗੀ, ਉਹਦੇ ਉੱਤੇ ਕੁਛ ਨਾ ਕੁਛ ਅਸਰ ਵੀ ਜ਼ਰੂਰ ਦੇਖਣ ਨੂੰ ਮਿਲਿਆ। ਔਰ ਕੈਨੇਡਾ ਦੇ ਵਿੱਚ ਵੀ ਕੀ ਮਹਿਸੂਸ ਕਰਦੇ ਹੋ ਵੀ ਕੈਨੇਡਾ ਦੇ ਵਿੱਚ ਵੀ Justin Trudeau ਨੂੰ ਇਹਦਾ ਜਿਹੜਾ ਨੁਕਸਾਨ ਝੱਲਣਾ ਪੈ ਰਿਹਾ, ਕਿਉਂਕਿ ਕੰਜ਼ਰਵੇਟਿਵ ਜਿਹੜੀ ਪਾਰਟੀ ਹੈ ਉਹਨਾਂ ਨੇ ਵੀ ਖਾਲਿਸਤਾਨ ਦਾ ਮੁੱਦਾ ਜਿਹੜਾ ਹੈਗਾ ਟਰੂਡੋ ਹੋਣਾ ਦੇ ਖਿਲਾਫ ਜਿਹੜਾ ਚੁੱਕਿਆ?
ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਕਿਉਂਕਿ ਇੱਕ ਤਾਂ ਕੈਪਟਨ ਅਮਰਿੰਦਰ ਨੇ ਪਹਿਲੀ ਵਾਰੀ ਗੱਲ ਚੱਕੀ ਸੀ ਜਦੋਂ ਹਰਜੀਤ ਸਿੰਘ ਸੱਜਣ ਉਹਨਾਂ ਨੇ ਪੰਜਾਬ ਦਾ ਦੌਰਾ ਕੀਤਾ ਸੀ, ਕੈਪਟਨ ਅਮਰਿੰਦਰ ਨਹੀਂ ਮਿਲੇ, ਔਰ ਉਸ ਤੋਂ ਬਾਅਦ ਰਵਨੀਤ ਬਿੱਟੂ ਨੇ ਵੀ ਬਿਆਨ ਦਿੱਤਾ, ਪੰਜਾਬ ਦੇ ਵਿੱਚ ਕਈ CONGRESS ਦੇ ਲੀਡਰਾਂ ਨੇ ਬਿਆਨ ਦਿੱਤਾ ਕਿ ਬਹੁਤ ਸਾਰੇ ਜਿਹੜੇ ਕੈਨੇਡਾ ਦੇ ਐਮਪੀ ਨੇ, ਮੰਤਰੀ ਨੇ ਸਾਡੇ ਸਿੱਖ ਮੰਤਰੀ ਨੇ, ਰਵਨੀਤ ਬਿੱਟੂ ਨੇ ਤਾਂ ਕਿਹਾ ਹੀ ਸੀ ਵੀ ਕਿਤੇ ਨਾ ਕਿਤੇ ਸ਼ਹਿ ਦਿੰਦੇ ਨੇ ਉਹਨਾਂ ਲੋਕਾਂ ਨੂੰ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਸੋ ਖਾਲਿਸਤਾਨ ਦਾ ਮੁੱਦਾ, ਜੇ ਮੈਂ ਪੰਜਾਬ ਦੀ ਗੱਲ ਕਰਾਂ ਤੇ ਇੱਥੇ ਲਗਭਗ ਇਹ ਮੁੱਦਾ ਠੰਡਾ ਸੀ।
ਜੀ, ਜੀ। ਜੀ।
ਇੱਥੇ ਕੋਈ ਸਿਮਰਨਜੀਤ ਸਿੰਘ ਮਾਨ ਤੋਂ ਇਲਾਵਾ ਮੈਨੂੰ ਨਹੀਂ ਲੱਗਦਾ ਕਿ ਕੋਈ ਖੁੱਲ੍ਹ ਕੇ ਇਸ ਵਿਸ਼ੇ ਤੇ ਗੱਲ ਵੀ ਕਰਨਾ ਚਾਹੁੰਦਾ ਅੱਜ ਦੇ ਸਮੇਂ ਦੇ ਵਿੱਚ। ਇਸੇ ਤਰ੍ਹਾਂ ਹੀ ਕੈਨੇਡਾ 'ਚ ਹੋਣਾ, ਬਹੁਤ ਥੋੜੇ ਲੋਕ ਹੋਣਗੇ ਜਿਹੜੇ ਇਸ ਸੋਚ ਨੂੰ ਲੈ ਕੇ ਉੱਥੇ ਆਪਣੀ ਗਤੀਵਿਧੀ ਚਲਾ ਰਹੇ ਹੋਣਗੇ। ਪਰ ਇਹ ਸਮਝਣ ਵਾਲੀ ਗੱਲ ਹੈ, ਅਗਰ ਕੋਈ ਹਿੰਸਾ ਫੈਲਾਉਣ ਦੀ ਸਾਜ਼ਿਸ਼ ਨਹੀਂ ਹੋ ਰਹੀ, ਅਗਰ ਪੰਜਾਬ ਨੂੰ ਤੋੜਨ ਦੀ ਸਾਜ਼ਿਸ਼ ਨਹੀਂ ਹੋ ਰਹੀ, ਤਾਂ ਉੱਥੇ ਕੈਨੇਡਾ ਦੀ ਸਰਕਾਰ ਨੇ ਵੀ ਇਸ ਚੀਜ਼ ਨੂੰ ਕੋਈ ਬਹੁਤ ਗੰਭੀਰਤਾ ਦੇ ਨਾਲ ਨਹੀਂ ਲੈਣਾ।
ਜੀ,
ਹਾਂ, ਉਹ ਪਹਿਲਾਂ ਹੀ ਕਹਿ ਗਏ Justin Trudeau ਵੀ ਜੇ ਦੇਸ਼ ਤੋੜਨ ਦੀ ਕਿਸੇ ਪਾਸੇ ਗੱਲ ਹੋਊਗੀ ਜਾਂ ਕੋਈ ਅਜਿਹੀ ਗਤੀਵਿਧੀ ਹੋਊਗੀ ਜਿਹੜੀ ਸਾਡੇ ਰਿਸ਼ਤਿਆਂ ਨੂੰ ਖਰਾਬ ਕਰੂਗੀ, ਤਾਂ ਕੈਨੇਡਾ ਹਮੇਸ਼ਾ ਉਹਦਾ ਵਿਰੋਧ ਕਰਦਾ ਹੈ। ਔਰ Justin Trudeau ਨੇ ਇੰਡੀ ਯੂਨਾਈਟਿਡ ਇੰਡੀਆ ਦੀ ਗੱਲ ਵੀ ਕੀਤੀ ਵੀ ਅਸੀਂ ਇਕੱਠੇ ਭਾਰਤ ਨੂੰ ਹਮੇਸ਼ਾ ਅਸੀਂ ਨਾਲ ਖੜੇ ਹਾਂ ਤੇ ਹਮਾਇਤ ਕਰਦੇ ਹਾਂ। ਦੂਸਰੀ ਗੱਲ ਰਹਿ ਗਈ, ਇਹ ਮੁੱਦਾ ਪਹਿਲਾਂ ਨਹੀਂ ਸੀ ਚੱਕਿਆ ਗਿਆ, ਲੇਕਿਨ ਰਾਜਨੀਤਿਕ ਲੀਡਰਾਂ ਵੱਲੋਂ ਜਿਹੜੀ ਨਾਰਾਜ਼ਗੀ ਦਿਖਾਈ ਗਈ ਕਿ ਅਸੀਂ ਇਸ ਕਰਕੇ Justin Trudeau ਦਾ ਖੁੱਲ੍ਹ ਕੇ ਸਵਾਗਤ ਨਹੀਂ ਕੀਤਾ ਵੀ ਕਿਤੇ ਨਾ ਕਿਤੇ ਇਹ ਕੰਮ Justin Trudeau ਸਾਹਿਬ ਕਰ ਰਹੇ ਨੇ, ਉੱਥੇ ਜਿਹੜੇ ਖਾਲਿਸਤਾਨੀ ਹੈ ਉਹਨਾਂ ਦਾ ਸਮਰਥਨ ਕਰਦੇ ਨੇ। ਹੁਣ ਉਹਨਾਂ ਨੇ ਤਾਂ ਇਨਕਾਰ ਕਰਤਾ ਉੱਥੋਂ ਦੀ ਜਿਹੜੀ ਕੰਜ਼ਰਵੇਟਿਵ ਪਾਰਟੀ ਹੈ ਉਹਨਾਂ ਨੇ ਵੀ ਇਹ ਮੁੱਦਾ ਕਿਤੇ ਨਾ ਕਿਤੇ ਚੁੱਕਿਆ ਔਰ Justin Trudeau ਦੇ ਜਿਹੜੇ ਦੌਰੇ ਨੂੰ ਨਾਕਾਮ ਕਰਨ ਦੀ ਕੋਸ਼ਿਸ਼ ਵੀ ਕੀਤੀ।
ਜੀ, ਜੀ,
ਪਰ ਮੈਨੂੰ ਇਹ ਲੱਗਦਾ ਹੈ ਕਿ ਜਿਹੜੀ Justin Trudeau ਸਾਹਿਬ ਦੀ ਪਾਰਟੀ ਹੈ ਉਹਨਾਂ ਨੂੰ ਪੰਜਾਬੀਆਂ ਦਾ ਬਹੁਤ ਵੱਡਾ ਸਮਰਥਨ ਪਹਿਲਾਂ ਮਿਲਿਆ ਸੀ, ਔਰ ਹੁਣ ਮੈਨੂੰ ਇਹ ਪਤਾ ਲੱਗਿਆ ਕਿ ਕੰਜ਼ਰਵੇਟਿਵ ਨੇ ਇਹ ਮਤਾ ਜਿਹੜਾ ਇਹ ਨਾ ਪੇਸ਼ ਕਰਨ ਦਾ ਫੈਸਲਾ ਲਿਆ।
ਬੇਸ਼ੱਕ ਡੱਲਾ ਸਾਹਿਬ, ਕੰਜ਼ਰਵੇਟਿਵ ਪਾਰਟੀ ਨੇ ਜਿਹੜਾ ਮਤਾ ਵਾਪਸ ਲਿਆ,
ਨਹੀਂ, ਇਹ ਮਤਾ ਨਾ ਪੇਸ਼ ਕਰਨ ਦਾ ਫੈਸਲਾ ਕੀਤਾ ਇਸ ਕਰਕੇ ਕਿਉਂਕਿ ਉੱਥੋਂ ਦੀ ਕਮਿਊਨਿਟੀ ਵੀ ਵਿਰੋਧ ਕਰਨ ਲੱਗ ਗਈ ਸੀ ਵੀ ਇਹਦੀ ਨਹੀਂ ਜ਼ਰੂਰਤ।
ਜੀ ਜੀ।
ਹੁਣ ਹੋਣਾ ਕੀ ਹੈ, Justin Trudeau ਦੇ ਇਸ ਦੌਰੇ ਤੋਂ ਬਾਅਦ ਮੈਨੂੰ ਪੂਰਾ ਭਰੋਸਾ ਹੈ ਕਿ Justin Trudeau ਦੇ ਪ੍ਰਤੀ ਉੱਥੋਂ ਦੇ ਲੋਕਾਂ ਦੀ ਹਮਦਰਦੀ ਹੋਰ ਵਧੇਗੀ, ਕਿਉਂਕਿ ਬਹੁਤਾ ਖੁੱਲ੍ਹਾ ਸਨਮਾਨ ਹੈ ਜਿਹੜਾ ਉਹਨਾਂ ਦਾ ਮਾਨ ਸਤਿਕਾਰ ਇੱਥੇ ਨਹੀਂ ਹੋਇਆ।
ਜੀ, ਜੀ।
ਔਰ ਅਸੀਂ ਪੰਜਾਬੀ ਹਮੇਸ਼ਾ ਮਾਨ ਸਤਿਕਾਰ ਕਰਨ ਵਾਲੇ ਹਾਂ। ਸਾਡੀ ਆਪਣੀ ਲੱਸੀ ਚਾਹੇ ਮੁੱਕ ਜੇ, ਪਰ ਅਸੀਂ ਮਹਿਮਾਨ ਨੂੰ ਜ਼ਰੂਰ ਲੱਸੀ ਪਿਲਾ ਕੇ ਤੋਰਦੇ ਹਾਂ, ਭਾਵੇਂ ਪਿੰਡ ਦੀ ਗੱਲ ਹੋਵੇ ਜਾਂ ਸ਼ਹਿਰ ਦੀ ਗੱਲ ਹੋਵੇ। ਲੱਸੀ ਤੋਂ ਭਾਵ ਹੈ ਕਿ ਅਸੀਂ ਇੱਜ਼ਤ ਮਾਨ ਦਾਲ, ਫੁਲਕਾ, ਕੜੀ, ਚੌਲ, ਸਾਗ, ਮੱਕੀ ਦੀ ਰੋਟੀ, ਜੋ ਵੀ ਸਾਡੇ ਕੋਲੇ ਉਪਲਬਧ ਹੋਵੇ, ਆਮ ਸਾਡੇ ਘਰਾਂ 'ਚ ਰਿਵਾਜ ਹੈ, ਉਹ ਤਾਂ ਫਿਰ ਇੱਕ ਪ੍ਰਧਾਨ ਮੰਤਰੀ ਸੀ। ਸੋ ਜਦੋਂ ਪ੍ਰਧਾਨ ਮੰਤਰੀ ਆਇਆ ਪੰਜਾਬ 'ਚ, ਉਹਦੇ ਨਾਲ ਉਹਨਾਂ ਦੇ ਸਨਮਾਨ 'ਚ ਕੋਈ ਕਮੀ ਨਹੀਂ ਆਈ। ਦਰਬਾਰ ਸਾਹਿਬ ਹੋਣ ਜਾਂ ਉੱਥੇ ਏਅਰਪੋਰਟ ਤੇ ਉਤਰੇ, ਪੰਜਾਬੀ ਕਿੱਡੀ ਵੱਡੀ ਗਿਣਤੀ 'ਚ ਉੱਥੇ ਪਹੁੰਚੇ ਉਹਨਾਂ ਨੂੰ ਸਤਿਕਾਰ ਦੇਣ ਦੇ ਲਈ। ਜਿਹੜੀ ਭਾਰਤ ਸਰਕਾਰ ਵੱਲੋਂ ਇੱਕ ਡਿਪਲੋਮੈਸੀ ਦੀ ਗੱਲਾਂ ਆ ਰਹੀਆਂ ਨੇ ਕਿ ਇਸ ਕਰਕੇ ਥੋੜੀ ਜੀ ਖੁੱਲਾ welcome ਨਹੀਂ ਕੀਤਾ ਗਿਆ ਭਾਰਤ ਸਰਕਾਰ ਵੱਲੋਂ, ਹਾਲਾਂਕਿ ਨਾ ਤਾਂ Justin Trudeau ਨੇ ਕਿਹਾ ਕਿ ਖੁੱਲਾ ਸਤਿਕਾਰ ਨਹੀਂ ਕੀਤਾ ਗਿਆ, ਮਾਨ ਸਤਿਕਾਰ, ਨਾ ਨਰਿੰਦਰ ਮੋਦੀ ਸਾਹਿਬ ਨੇ ਕਿਹਾ। ਉਹ ਕਹਿੰਦੇ ਜਿਸ ਤਰ੍ਹਾਂ ਨਾਲ ਪ੍ਰੋਗਰਾਮ ਬਣਿਆ ਸੀ ਉਸੇ ਤਰ੍ਹਾਂ ਨਾਲ welcome ਹੋਇਆ।
ਜੀ।
ਪਰ ਇਹ ਆਮ ਲੋਕ ਹੀ ਮਹਿਸੂਸ ਕਰੀ ਜਾਂਦੇ ਨੇ, ਸਿਆਸੀ ਲੋਕ ਮਹਿਸੂਸ ਕਰੀ ਜਾਂਦੇ ਨੇ ਕਿ ਜ਼ਿਆਦਾ ਨਿੱਘਾ ਸਵਾਗਤ ਨਹੀਂ ਹੋਇਆ। ਇਸ ਕਰਕੇ Justin Trudeau ਨੂੰ ਉੱਥੋਂ ਦੀ ਜਿਹੜੀ ਪੰਜਾਬੀ ਕਮਿਊਨਿਟੀ ਹੈ, ਮੈਨੂੰ ਲੱਗਦਾ ਇਸ ਦੌਰੇ ਤੋਂ ਬਾਅਦ ਹੋਰ ਜ਼ਿਆਦਾ ਇੱਜ਼ਤ ਨਾਲ ਦੇਖੇਗੀ। ਹਾਲਾਂਕਿ ਮੈਂ ਸੁਣ ਰਿਹਾ ਸੀ ਵੱਖ-ਵੱਖ ਰੇਡੀਓ ਔਰ ਟੈਲੀਵਿਜ਼ਨ, ਕੁਝ ਪੱਤਰਕਾਰ ਕੈਨੇਡਾ ਦੇ ਇਹ ਵੀ ਜ਼ਿਕਰ ਕਰ ਰਹੇ ਸੀ ਕਿ ਪਾਰਟੀਆਂ ਉੱਥੇ ਵਿਰੋਧ ਕਰ ਰਹੀਆਂ ਨੇ ਕਿ Justin Trudeau ਨੇ ਜਿਹੋ ਜਿਹੀ ਪੋਸ਼ਾਕ ਪਹਿਨੀ ਹੈ ਉਹੇ ਜਿਹੀ ਪੋਸ਼ਾਕ ਤਾਂ ਪੰਜਾਬੀ ਇੱਥੇ ਵਿਆਹਾਂ 'ਚ ਪਹਿਨਦੇ ਨੇ।
ਜੀ,
ਸੋ ਮੈਂ ਸਪਸ਼ਟ ਕਰਨਾ ਚਾਹੂੰਗਾ ਕਿ Justin Trudeau ਜਿਸ ਤਰੀਕੇ ਦੀ ਭਾਰਤੀ ਪੰਜਾਬੀ ਪੋਸ਼ਾਕ ਪਹਿਨ ਕੇ ਆਏ, ਉਹਨਾਂ ਦੀ ਧਰਮ ਪਤਨੀ, ਉਹਨਾਂ ਦੇ ਬੱਚੇ ਉਹਦੇ ਨਾਲ ਉਹ ਪੰਜਾਬ ਦੇ ਵਿੱਚ ਬੱਚੇ ਬੱਚੇ ਦੇ ਦਿਲ 'ਚ, ਕੱਲੇ ਕੱਲੇ ਘਰ 'ਚ ਵਸ ਗਏ ਨੇ।
ਜੀ ਜੀ,
ਲੋਕਾਂ ਨੇ ਐਡਾ ਸਤਿਕਾਰ ਕੀਤਾ ਕਿ ਦੇਖੋ ਸਾਡੇ ਸੱਭਿਆਚਾਰ ਦੇ ਪ੍ਰਤੀ ਕਿੰਨੀ ਖੁੱਲ੍ਹਦਿਲੀ ਦੇ ਨਾਲ ਉਹ ਆਏ ਨੇ। ਸੋ ਜਿਹੜੇ ਲੋਕ ਇਸ ਕਰਕੇ Justin Trudeau ਦਾ ਕੈਨੇਡਾ 'ਚ ਵਿਰੋਧ ਕਰੀ ਜਾਂਦੇ ਨੇ ਕਿ Justin Trudeau ਕਿੱਦਾਂ ਦੇ ਕੱਪੜੇ ਪਾ ਕੇ ਗਏ ਨੇ, ਉਹ ਕਿਰਪਾ ਕਰਕੇ ਪੰਜਾਬ 'ਚ ਇੱਥੇ ਗੱਲ ਕਰ ਲੈਣ ਆਮ ਲੋਕਾਂ ਨਾਲ। ਪੰਜਾਬ ਦੇ ਲੋਕ ਬੜੇ ਖੁਸ਼ ਨੇ, ਬੜੇ ਪ੍ਰਭਾਵਿਤ ਹੋਏ ਨੇ ਜਿਸ ਤਰੀਕੇ ਦਾ ਪਹਿਰਾਵਾ Justin Trudeau ਸਾਹਿਬ ਨੇ ਪਹਿਨਿਆ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਖਾਸਰੀਆ ਸਾਹਿਬ ਕਿ Justin Trudeau ਦੀ ਇਮੇਜ ਪਹਿਲਾਂ ਨਾਲੋਂ ਮਜ਼ਬੂਤ ਹੋਈ ਹੈ, ਭਾਵੇਂ ਵਿਰੋਧੀ ਪਾਰਟੀਆਂ ਕੁਝ ਮੁੱਦਿਆਂ ਤੇ ਉਹਨਾਂ ਦਾ ਵਿਰੋਧ ਕਰਦੀਆਂ ਹੋਣ, ਪਰ Justin Trudeau ਜ਼ਿਆਦਾ ਪੰਜਾਬੀਆਂ ਦਾ ਸਮਰਥਨ ਜਿਹੜਾ ਹਾਸਲ ਕਰਨਗੇ ਪਹਿਲਾਂ ਨਾਲੋਂ, ਮੈਨੂੰ ਇਹ ਲੱਗਦਾ।
ਜੀ ਜੀ ਬਿਲਕੁਲ, ਕਿਤੇ ਨਾ ਕਿਤੇ ਸਿੰਪਥੀ ਵਾਲਾ ਜਿਹੜਾ ਹੈਗਾ ਉਹ ਵੀ ਮੈਂ ਕਹਿੰਦਾ ਵੀ ਪਾਸਾ ਜਿਹੜਾ ਟਰੂਡੋ ਸਾਹਿਬ ਦੇ ਹੱਕ ਦੇ ਵਿੱਚ ਬੋਲ ਰਿਹਾ। ਹਾਲਾਂਕਿ ਡੱਲਾ ਸਾਹਿਬ, ਮੈਂ ਦੋ ਤਿੰਨ ਦਿਨ ਪਹਿਲਾਂ ਇੱਕ ਸਰਵੇ ਰਿਪੋਰਟ ਕਿਸੇ ਅਖਬਾਰ ਵੱਲੋਂ ਛਾਪੀ ਗਈ, ਉਹਦੇ ਵਿੱਚ ਲਿਖਿਆ ਗਿਆ ਵੀ ਜੇ ਅੱਜ ਜਿਹੜੀਆਂ ਚੋਣਾਂ ਕਰਵਾ ਦਿੱਤੀਆਂ ਜਾਣ ਤਾਂ Justin Trudeau ਨੂੰ ਉਹਦਾ ਭਾਰੀ ਨੁਕਸਾਨ ਹੋ ਸਕਦਾ ਹੈ।
ਨਹੀਂ ਨਹੀਂ, ਦੇਖੋ ਜਿਹੜਾ ਪੰਜਾਬੀ ਕਮਿਊਨਿਟੀ ਆ ਉੱਥੇ ਬਹੁਤ ਵੱਡਾ ਵੋਟ ਬੈਂਕ ਪੰਜਾਬੀ ਬਣ ਗਈ ਪਿਛਲੀਆਂ ਚੋਣਾਂ 'ਚ Justin Trudeau ਦੀ ਜਿਹੜੀ ਇੱਕ ਪਾਸੜ ਜਿੱਤ ਹੋਈ ਆ, ਉਹਦੇ 'ਚ ਪੰਜਾਬੀਆਂ ਦਾ ਬਹੁਤ ਵੱਡਾ ਯੋਗਦਾਨ ਹੈ।
ਜੀ। ਜੀ, ਚਾਰ ਚਾਰ ਮੰਤਰੀ ਲਏ ਨੇ ਉਹਨਾਂ ਵਿੱਚੋਂ ਉਹਨਾਂ ਨੇ
ਚਾਰ ਉਹਨਾਂ ਨੇ ਮੰਤਰੀ ਬਣਾਏ ਨੇ ਆਪਣੀ ਕੈਬਨਿਟ ਦੇ ਵਿੱਚ। ਸੋ ਜਿਹੜਾ ਜਿਹੜਾ ਸਿਆਸਤ ਦੇ ਅੰਕੜੇ ਨੇ ਬੜੇ ਵੱਖਰੇ ਹੁੰਦੇ ਨੇ। ਬਹੁਤ ਸਾਰੇ ਲੋਕ ਸੀ ਜਿਹੜੇ ਪੰਜਾਬ 'ਚ ਵੀ ਕਹਿੰਦੇ ਸੀ ਕਿ AAM AADMI PARTY ਤੋਂ ਬਿਨਾਂ ਪੰਜਾਬ 'ਚ ਹੋ ਹੀ ਕੁਝ ਨਹੀਂ ਸਕਦਾ ਵੀ ਸੌ ਸੀਟਾਂ ਦੇਈ ਜਾਂਦੇ ਸੀ ਕਈ ਲੋਕ AAM AADMI PARTY ਨੂੰ।
ਜੀ,
ਹਾਲਾਂਕਿ ਮੈਂ ਚੋਣਾਂ ਤੋਂ ਪਹਿਲਾਂ ਸਪਸ਼ਟ ਕਰਨ ਲੱਗ ਗਿਆ ਸੀ ਕਿ CONGRESS ਆਉਂਦੀ ਨਜ਼ਰ ਆ ਰਹੀ ਹੈ ਕਿਉਂਕਿ AAM AADMI PARTY ਮੁੱਦੇ ਤੋਂ ਭਟਕ ਗਈ। ਸੋ ਮੈਨੂੰ ਲੱਗਦਾ ਇਹ ਕਿ ਕੈਨੇਡਾ ਦੇ ਵਿੱਚ ਇਸ ਵਕਤ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਕੋਲੇ ਕੋਈ ਠੋਸ ਮੁੱਦਾ ਨਹੀਂ ਸੀ, ਇਸ ਕਰਕੇ ਉਹਨਾਂ ਨੇ ਇਸ ਮੁੱਦੇ ਨੂੰ ਆਧਾਰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਇਹ ਮੁੱਦਾ ਪੰਜਾਬੀਆਂ ਦੀ ਸੰਵੇਦਨਸ਼ੀਲਤਾ ਦੇ ਨਾਲ ਜੁੜਿਆ ਕੋਈ ਵੀ ਪੰਜਾਬੀ ਕੋਈ ਵੀ ਪੰਜਾਬੀ ਅਪਵਾਦ ਇੱਕ ਅੱਧਾ ਕੋਈ ਹੋ ਸਕਦਾ ਹੈ Justin Trudeau ਦਾ ਬਿਨਾਂ ਸਤਿਕਾਰ ਕੀਤੇ ਜਾਣ ਤੇ ਬੁਰਾ ਮਨਾਉਂਦਾ, ਪਰ ਪੰਜਾਬੀਆਂ ਨੇ ਐਡਾ ਖੁੱਲ੍ਹ ਕੇ ਉਹਨਾਂ ਦਾ ਮਾਨ ਸਤਿਕਾਰ ਕੀਤਾ ਹੈ ਕਿਸੇ ਵੀ ਪੰਜਾਬੀ ਨੂੰ ਅਸੀਂ ਪੁੱਛ ਲਈਏ, ਉਹ ਬੜੇ ਪਿਆਰ ਕਰਦੇ ਨੇ Justin Trudeau ਸਾਹਿਬ ਨੂੰ ਔਰ ਖੁਸ਼ ਬੜੇ ਨੇ ਕਿ Justin Trudeau ਦਰਬਾਰ ਸਾਹਿਬ 'ਚ ਮੱਥਾ ਟੇਕਣ ਆਏ।
ਜੀ, ਜੀ, ਜੀ। ਜੀ, ਜੀ।
ਇਸ ਕਰਕੇ ਪੰਜਾਬੀ Justin Trudeau ਤੋਂ ਨਾਰਾਜ਼ ਹੋ ਜਾਣ ਕੈਨੇਡਾ 'ਚ ਸੰਭਵ ਨਹੀਂ ਔਰ ਜਿਹੜੇ ਕੈਨੇਡਾ ਦੇ ਉੱਥੋਂ ਦੇ ਜੰਮਪਲ ਨੇ, ਕੈਨੇਡੀਅਨਸ ਨੇ, ਉਹ ਇਸ਼ੂ ਬੇਸਡ ਪੋਲਿਟਿਕਸ ਨੂੰ ਉੱਥੇ ਪਸੰਦ ਕਰਦੇ ਨੇ ਔਰ Justin Trudeau ਇੱਕ ਆਮ ਲੋਕਾਂ ਦੇ ਇਸ਼ੂਜ਼ ਨੂੰ ਉੱਥੇ ਐਡਰੈਸ ਕਰ ਰਹੇ ਨੇ।
ਜੀ। ਜੀ।
ਜੋ ਜਿਹੜਾ ਉਹਨਾਂ ਨੇ ਇੰਡੀਆ ਦਾ ਵੀ ਵਿਜ਼ਿਟ ਕੀਤਾ, ਉਹ ਕੁਝ ਅਜਿਹੇ ਇਸ਼ੂ ਸੀ ਜਿਹੜੇ ਉਹਨਾਂ ਨੇ ਇੱਥੇ ਡਿਸਕਸ ਕੀਤੇ, ਉਹਨਾਂ ਦੇ ਮੰਤਰੀਆਂ ਨੇ ਡਿਸਕਸ ਕੀਤੇ। ਸੋ ਸਿਰਫ ਸੈਰ ਸਪਾਟੇ ਵਾਲਾ ਦੌਰਾ ਨਹੀਂ ਸੀ ਉਹਨਾਂ ਦਾ।
ਜੀ ਜੀ ਡੱਲਾ ਸਾਹਿਬ, ਮੈਂ ਮੁੜ ਕੇ ਦੁਬਾਰਾ ਵਾਪਸ ਜਿਹੜੇ ਐਚ ਐਸ Phoolka ਹੋਰਾਂ ਨੇ ਜਿਹੜਾ ਮਤਾ ਪਾਇਆ ਵੀ ਉਹ ਚਲੋ ਉਹ ਦੇਖਣ ਵਾਲੀ ਗੱਲ ਹੋਵੇਗੀ ਕਿ ਉਹਨੂੰ ਕਿਸ ਤਰੀਕੇ ਦੇ ਨਾਲ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਜਾਂਦਾ, ਜੇ ਮੌਕਾ ਮਿਲਦਾ ਹੈ ਤਾਂ। ਉਹ ਤੋਂ ਇਲਾਵਾ ਮੰਤਰੀ ਮੰਡਲ ਦਾ ਵਿਸਤਾਰ ਵੀ ਕੈਪਟਨ ਸਾਹਿਬ ਸਾਹਿਬ ਦੇ ਜਿਹੜਾ ਗਲੇ ਦੀ ਹੱਡੀ ਬਣਿਆ, ਕਿਉਂਕਿ ਵਿਰੋਧੀ ਉਹਦੇ ਉੱਤੇ ਵੀ ਕੈਪਟਨ ਸਾਹਿਬ ਨੂੰ ਘੇਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਾਂ ਹੋਰ ਕਈ ਮੁੱਦਿਆਂ ਦੇ ਉੱਤੇ ਵੀ। ਤੁਹਾਨੂੰ ਕੀ ਲੱਗਦਾ ਜਿਹੜੇ ਜਿਹੜੇ ਵਿਧਾਨ ਸਭਾ ਦਾ ਇਜਲਾਸ ਹੋਣ ਜਾ ਰਿਹਾ ਉਹਦੇ ਵਿੱਚ ਕਿੱਦਾਂ ਕਿੱਦਾਂ ਦੇ ਮੁੱਦੇ ਜਿਹੜੇ ਹੋਰ ਵੀ ਸਾਹਮਣੇ ਆ ਸਕਦੇ?
ਦੇਖੋ, ਕਈ ਹੋਰ ਪ੍ਰਾਈਵੇਟ ਬਿੱਲ ਨੇ, ਮੈਂ ਇਹ ਵੀ ਦੱਸ ਦਵਾਂ। ਇੱਕ ਪ੍ਰਾਈਵੇਟ ਬਿੱਲ ਇਹ ਵੀ ਦਿੱਤਾ ਹੋਇਆ ਕਿ ਪੰਜਾਬ ਦੇ ਸਾਰੇ ਵਿਧਾਨ ਵਿਧਾਨਕਾਰ ਨੇ, ਜਿਹੜੇ ਵਿਧਾਇਕ ਨੇ ਉਹਨਾਂ ਨੂੰ ਵੀ ਤੁਸੀਂ ਫੰਡ ਦਿਓ।
ਜੀ,
ਕੌਂਸਲਰ ਨੂੰ ਫੰਡ ਮਿਲਦਾ, ਮੈਂਬਰ ਪਾਰਲੀਮੈਂਟ ਨੂੰ ਫੰਡ ਮਿਲਦਾ, ਵਿਧਾਇਕ ਨੂੰ ਕਿਸੇ ਤਰ੍ਹਾਂ ਦਾ ਫੰਡ ਨਹੀਂ। ਇੱਕ ਤਾਂ ਉਹ ਮੰਗ ਹੈ ਕਿ ਸਾਰੇ ਵਿਧਾਇਕਾਂ ਨੂੰ ਫੰਡ ਦਿੱਤਾ ਜਾਵੇ ਤਾਂ ਕਿ ਉਹ ਆਪਣੇ ਅਖਤਿਆਰੀ ਕੋਟੇ ਚੋਂ ਕੋਈ ਡਿਵੈਲਪਮੈਂਟ ਦਾ ਕੰਮ ਹੈ, ਕੋਈ ਧਰਮਸ਼ਾਲਾ ਦਾ ਪੈਸੇ ਦੇਣਾ ਹੈ ਕਿਸੇ ਨੂੰ, ਮਰੀਜ਼ ਕੋਈ ਮਰੀਜ਼ ਹੈ ਕੋਈ ਉਹਦੀ ਵਿੱਤੀ ਮਦਦ ਕਰਨੀ ਹੈ, ਜਾਂ ਕਿਤੇ ਸਮਾਗਮ ਤੇ ਹੀ ਵਿਧਾਇਕ ਜਾਂਦਾ ਹੈ ਤੇ ਉੱਥੇ ਹੀ ਕੋਈ ਉਹਨੂੰ ਕਹਿ ਦਿੰਦਾ ਕਿ ਵਿਧਾਇਕ ਸਾਹਿਬ ਕੋਈ ਸਕੂਲ ਦੇ ਕਮਰਾ ਹੀ ਠੀਕ ਕਰਾਉਣ ਨੂੰ ਪੈਸੇ ਦੇ ਜਾਓ ਜਾਂ ਕਿਸੇ ਨੇ ਬਲੱਡ ਡੋਨੇਸ਼ਨ ਕਰਨਾ ਹੈ ਤੇ ਉੱਥੇ ਅਖਤਿਆਰੀ ਫੰਡ ਚੋਂ ਵਿਧਾਇਕ ਸਾਹਿਬ ਪੈਸੇ ਦੇ ਸਕਣ।
ਜੀ,
ਹਜੇ ਤੱਕ ਵਿਧਾਇਕਾਂ ਦਾ ਫੰਡ ਨਹੀਂ ਇਹ ਵੀ ਆਮ ਆਦਮੀ ਪਾਰਟੀ ਵੱਲੋਂ ਮਤਾ ਉੱਥੇ ਦਿੱਤਾ ਗਿਆ ਸੀ ਪਿਛਲੀ ਵਾਰੀ, ਇੱਕ ਪ੍ਰਾਈਵੇਟ ਮਤਾ, ਕਿ ਉਹਦੇ ਤੇ ਵੀ ਚਰਚਾ ਨਹੀਂ ਹੋਈ।
ਜੀ।
ਸੋ ਪ੍ਰਾਈਵੇਟ ਮਤੇ ਬਹੁਤ ਹੈ। ਬੈਂਸਾਂ ਦਾ ਮਤਾ ਪਿਆ ਕਿ ਰਾਜਸਥਾਨ ਨੂੰ ਤੇ ਦਿੱਲੀ ਨੂੰ ਪਾਣੀ ਦੇ ਬਿੱਲ ਬਣਾ ਕੇ ਭੇਜੋ ਉਹ ਵੀ ਉਹ ਵੀ ਜਿਹੜੇ ਪ੍ਰਾਈਵੇਟ ਬਿੱਲ ਨੇ ਉਸੇ ਤਰ੍ਹਾਂ ਪਏ ਨੇ।
ਜੀ,
ਵਿਧਾਨ ਸਭਾ ਦਾ ਸੈਸ਼ਨ ਕਿਉਂਕਿ ਇਕੱਤੀ ਮਾਰਚ ਤੱਕ ਬਜਟ ਪਾਸ ਕਰਨਾ ਲਾਜ਼ਮੀ ਹੈ ਜੇ ਇਕੱਤੀ ਮਾਰਚ ਤੱਕ ਬਜਟ ਪਾਸ ਨਹੀਂ ਹੁੰਦਾ ਤੇ ਫਿਰ ਇੰਟਰਿਮ ਬਜਟ ਲਿਆਉਣਾ ਪਊਗਾ, ਪਰ ਜਦੋਂ ਸਰਕਾਰ ਚੁਣੀ ਹੋਈ ਹੋਵੇ ਤੇ ਫਿਰ ਇੰਟਰਿਮ ਬਜਟ ਨਹੀਂ ਪੇਸ਼ ਹੁੰਦਾ।
ਜੀ,
ਇਸ ਕਰਕੇ ਇਹ ਜਿਹੜਾ ਬਜਟ ਹੈ ਇਹ ਪੇਸ਼ ਕਰਨਾ ਪਊਗਾ ਔਰ ਜਿਹੜਾ ਇੰਟਰਿਮ ਬਜਟ ਹੈ ਉਹ ਬਹੁਤ ਹੀ ਖਾਸ ਤੇ ਵਿਸ਼ੇਸ਼ ਹਾਲਾਤਾਂ 'ਚ ਪੇਸ਼ ਹੁੰਦਾ ਹੈ, ਸਧਾਰਨ ਹਾਲਾਤਾਂ 'ਚ ਨਹੀਂ ਪੇਸ਼ ਹੁੰਦਾ।
ਜੀ।
ਸੋ ਹਰ ਹਾਲਤ ਦੇ ਵਿੱਚ ਮੈਨੂੰ ਲੱਗਦਾ ਇਕੱਤੀ ਮਾਰਚ ਤੱਕ ਬਜਟ ਪੇਸ਼ ਕਰਨਾ ਹੈ ਸੋ ਮੈਨੂੰ ਲੱਗਦਾ ਹੈ ਪੰਦਰਾਂ ਤੋਂ ਬਾਅਦ ਕੋਈ ਵੀ ਦਿਨ ਤੈਅ ਕਰਨ ਕਰਨਗੇ ਕੈਬਨਿਟ ਦੀ ਜਿਹੜੀ ਬੈਠਕ ਹੈ ਉਹਦੇ ਵਿੱਚ ਕਿ ਅਸੀਂ ਕਦੋਂ ਬਜਟ ਸੈਸ਼ਨ ਰੱਖੀਏ।
ਜੀ। ਜੀ
ਮੈਨੂੰ ਲੱਗਦਾ ਹੈ ਕਿ ਸਤਾਰਾਂ ਅਠਾਰਾਂ ਤੋਂ ਬਾਅਦ ਕਿਸੇ ਵੀ ਦਿਨ, ਸਤਾਰਾਂ ਅਠਾਰਾਂ ਉੱਨੀ ਵੀਹ, ਇਹ ਕੋਈ ਵੀ ਦਿਨ ਹੈ ਜਿਹੜਾ ਬਜਟ ਸੈਸ਼ਨ ਰੱਖਿਆ ਜਾ ਸਕਦਾ ਹੈ।
ਜੀ ਬਿਲਕੁਲ, ਸੰਭਾਵਨਾ ਇਹ ਹੈ ਕਿ ਉੱਨੀ ਮਾਰਚ ਤੱਕ ਜਾਂ ਉੱਨੀ ਮਾਰਚ ਨੂੰ ਜਿਹੜਾ ਵਿਧਾਨ ਸਭਾ ਦਾ ਬਜਟ ਹੈ ਉਹ ਪੇਸ਼ ਕੀਤਾ ਜਾ ਸਕਦਾ ਹੈ। ਔਰ ਉਹਦੇ ਵਿੱਚ ਇਹ ਵੀ ਗੱਲ ਕਹੀ ਗਈ ਹੈ ਮਨਪ੍ਰੀਤ ਬਾਦਲ ਵੱਲੋਂ, ਵਿੱਤ ਮੰਤਰੀ ਪੰਜਾਬ ਨੇ, ਜਿਹੜੇ ਕਿ ਬਹੁਤ ਸਾਰਾ ਕੁਝ ਆਪਾਂ ਲੋਕਾਂ ਦੇ ਲਈ ਲੈ ਕੇ ਆ ਰਹੇ ਹਾਂ। ਨੌਜਵਾਨਾਂ ਦੇ ਸਮਾਰਟਫੋਨਾਂ ਦੀ ਵੀ ਗੱਲ ਹੋਵੇਗੀ, ਉਹਦੇ ਨਾਲ ਨਾਲ ਜਿਹੜੀ ਬਜ਼ੁਰਗਾਂ ਦੀ ਪੈਨਸ਼ਨ ਦੀ ਗੱਲ ਹੋਵੇਗੀ, ਵਿਆਹਾਂ ਦੇ ਜਿਹੜੇ ਸ਼ਗਨ ਨੇ ਉਹਨਾਂ ਦੀ ਵੀ ਗੱਲ ਹੋਵੇਗੀ। ਬਹੁਤ ਸਾਰਾ ਇਹਨਾਂ ਤਮਾਮ ਪੰਜਾਬ ਦੇ ਇਨਫਰਾਸਟ੍ਰਕਚਰ ਨੂੰ ਸੁਧਾਰਨ ਦੀ ਗੱਲ ਹੈ। ਪੰਜਾਬ ਦੇ ਉੱਤੇ ਜਿਹੜਾ ਇਸ ਸਮੇਂ ਆਰਥਿਕ ਸੰਕਟ ਚੱਲ ਰਿਹਾ ਉਹਨੂੰ ਸੁਧਾਰਨ ਦੇ ਉੱਤੇ ਵੀ ਜਿਹੜੇ ਹੈਗੇ ਆ ਚਰਚਾਵਾਂ ਹੋ ਸਕਦੀਆਂ ਨੇ ਇਸ ਬਜਟ ਦੇ ਵਿੱਚ, ਔਰ ਬਜਟ ਦੇ ਵਿੱਚ ਉਹਨਾਂ ਨੂੰ ਲਿਆਂਦਾ ਜਾ ਸਕਦਾ ਹੈ। ਸੋ ਉੱਨੀ ਮਾਰਚ ਨੂੰ ਸੰਭਾਵਨਾ ਹੈ ਕਿ ਉੱਨੀ ਮਾਰਚ ਨੂੰ ਪੰਜਾਬ ਵਿਧਾਨ ਸਭਾ ਦਾ ਬਜਟ ਜਿਹੜਾ ਹੈਗਾ ਉਹ ਪੇਸ਼ ਕੀਤਾ ਜਾਵੇਗਾ। ਔਰ ਇਹਨੂੰ ਪੂਰੇ ਲੈ ਕੇ ਡੱਲਾ ਸਾਹਿਬ ਤੁਹਾਡੀ ਮੈਂ ਆਖਰ ਦੇ ਵਿੱਚ ਟਿੱਪਣੀ ਲੈਣਾ ਚਾਹੂੰਗਾ ਕਿ ਕੈਪਟਨ ਸਾਹਿਬ ਦੇ ਉੱਤੇ ਵਿਰੋਧੀਆਂ ਦੇ ਵੱਲੋਂ ਜਿਹੜਾ ਬਹੁਤ ਤੰਜ ਕੱਸੇ ਜਾ ਰਹੇ ਨੇ ਕਿ ਜਿਹੜੇ ਕੈਪਟਨ ਸਾਹਿਬ ਨੇ ਮੰਤਰੀ ਮੰਡਲ ਦਾ ਵਿਸਥਾਰ ਕਿਉਂ ਨਹੀਂ ਕਰ ਪਾ ਰਹੇ, ਕਿਉਂਕਿ ਰਾਹੁਲ ਗਾਂਧੀ ਦੇ ਨਾਲ ਉਹਨਾਂ ਦੀ ਬਣਦੀ ਨਹੀਂ। ਹਾਲਾਂਕਿ ਮੋਦੀ ਸਾਹਿਬ ਨੇ ਵੀ ਹੁਣ ਕੈਪਟਨ ਸਾਹਿਬ ਨੂੰ ਨਿਸ਼ਾਨੇ ਤੇ ਲਿਆ। ਅਖੀਰ ਦੇ ਵਿੱਚ ਮੈਂ ਤੁਹਾਡੀ ਇੱਥੇ ਟਿੱਪਣੀ ਜ਼ਰੂਰ ਲੈਣਾ ਚਾਹੂੰਗਾ।
ਦੇਖੋ, ਮੈਨੂੰ ਲੱਗਦਾ ਹੈ ਕਿ ਇਹ ਬੜਾ ਮੰਦਭਾਗਾ ਗੱਲ ਹੈ ਕਿ ਲਟਕਣਬਾਜ਼ੀ ਹੋ ਰਹੀ ਹੈ। ਮੰਤਰੀ ਮੰਡਲ ਦਾ ਵਿਸਥਾਰ ਕੀ ਹੁਣ ਕਰਦੇ ਹਾਂ, ਫੇਰ ਕਰਦੇ ਹਾਂ, ਵਿਧਾਨ ਸਭਾ ਤੋਂ ਬਾਅਦ ਕਰਦੇ ਹਾਂ, ਬਜਟ ਸੈਸ਼ਨ ਤੋਂ ਬਾਅਦ ਕਰਦੇ ਹਾਂ, ਕਰਜ਼ਾ ਮਾਫੀ ਤੋਂ ਬਾਅਦ ਕਰਦੇ ਹਾਂ, ਲਟਕੀ ਜਾ ਰਿਹਾ ਕੰਮ। ਔਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਪਸ਼ਟ ਹੈ, ਰਾਹੁਲ ਗਾਂਧੀ ਔਰ ਕੈਪਟਨ ਅਮਰਿੰਦਰ ਦੇ ਵਿੱਚ ਮੰਤਰੀਆਂ ਦੀ ਚੋਣ ਨੂੰ ਲੈ ਕੇ ਇੱਕ ਰਾਏ ਨਹੀਂ ਬਣ ਰਹੀ ਔਰ ਇੱਕ ਸਾਲ ਹੋ ਗਿਆ, ਬੜੀ ਹੈਰਾਨੀ ਵਾਲੀ ਗੱਲ ਹੈ। ਬੜਾ ਜ਼ਰੂਰੀ ਹੈ, ਜੇ ਮੰਤਰੀ ਮੰਡਲ ਦਾ ਵਿਸਥਾਰ ਹੁਣ ਵੀ ਨਹੀਂ ਹੋ ਰਿਹਾ ਤਾਂ ਇਹਦੇ ਨਾਲ ਜਿਹੜੇ ਵਿਧਾਇਕ ਨੇ, ਵਿਧਾਇਕਾਂ ਦੇ ਵਿੱਚ ਨਿਰਾਸ਼ਾ ਫੈਲੇਗੀ। ਔਰ ਜਿੱਥੋਂ ਤੱਕ ਰਹਿ ਗਿਆ ਵਿਧਾਨ ਸਭਾ ਦਾ ਸੈਸ਼ਨ ਹੈ, ਇਹ ਸਾਰੇ ਮੁੱਦੇ, ਮੰਤਰੀ ਮੰਡਲ ਦੇ ਵਿਸਥਾਰ ਨਾ ਹੋਣ ਦਾ ਮੁੱਦਾ ਵੀ ਵਿਧਾਨ ਸਭਾ ਦੇ ਵਿੱਚ ਐਤਕੀ ਗਰਮ ਰਹੂਗਾ। ਔਰ ਇਹਦੇ ਨਾਲ ਨਾਲ ਜਿਵੇਂ ਐਚ ਐਸ ਫੂਲਕਾ ਸਾਹਿਬ ਨੇ ਪ੍ਰਾਈਵੇਟ ਬਿੱਲ ਦਿੱਤਾ, ਮੈਂ ਇੱਕ ਗੱਲ ਅਖੀਰ 'ਚ ਹੋਰ ਕਹੂੰਗਾ ਕਿ ਕੈਨੇਡਾ ਨੇ ਭਾਰਤੀਆਂ ਦੇ ਲਈ ਵੀਜ਼ੇ ਸਖਤ ਕੀਤੇ ਹੋਏ ਨੇ, ਵੀਜ਼ਾ ਨਿਜ਼ਮ ਭਾਰਤੀਆਂ ਲਈ ਬੜਾ ਸਖਤ ਕੀਤਾ ਹੈ ਅਮਰੀਕਾ ਨੇ, ਮਾਫ ਕਰਨਾ ਕੈਨੇਡਾ ਨਹੀਂ, ਅਮਰੀਕਾ ਨੇ।
ਜੀ
ਸੋ ਅਜਿਹੀ ਸੂਰਤ ਦੇ ਵਿੱਚ ਕੈਨੇਡਾ ਦੇ ਨਾਲ ਹਰ ਹੀਲੇ ਪੰਜਾਬ ਦੀ ਸਰਕਾਰ ਨੂੰ ਔਰ ਭਾਰਤ ਦੀ ਸਰਕਾਰ ਨੂੰ ਆਪਣੇ ਸਬੰਧ ਚੰਗੇ ਬਣਾਉਣੇ ਚਾਹੀਦੇ ਨੇ, ਕਿਉਂਕਿ ਨਾ ਤਾਂ ਸਾਡੇ ਕੋਲੇ ਇੱਥੇ ਚੰਗੇ ਪੜ੍ਹਾਈ ਦੇ ਸਾਧਨ ਨੇ, ਨਾ ਰੁਜ਼ਗਾਰ ਦੇ ਸਾਧਨ ਨੇ। ਸੋ ਇਸ ਕਰਕੇ ਕੈਨੇਡਾ ਵਰਗੇ ਮੁਲਕ ਦੇ ਵਿੱਚ ਸਾਡੇ ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ, ਉਹ ਜਾਂਦੇ ਨੇ ਤੇ ਆਪਣਾ ਉੱਥੇ ਕੈਰੀਅਰ ਬਣਾ ਰਹੇ ਨੇ। ਸੋ ਇਹ ਸਾਰੇ ਮੁੱਦੇ ਹੀ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਖੁੱਲ੍ਹ ਕੇ ਚੱਲਣਗੇ ਔਰ ਜੇ ਫੂਲਕਾ ਸਾਹਿਬ ਦਾ ਮਤਾ ਪੇਸ਼ ਕੀਤਾ ਗਿਆ, ਫੂਲਕਾ ਸਾਹਿਬ ਕਾਮਯਾਬ ਹੋ ਗਏ, ਵਿਧਾਨ ਸਭਾ ਦੇ ਸਪੀਕਰ ਲਿਆਏ ਉਹਨੂੰ ਵਿਧਾਨ ਸਭਾ ਦੇ ਪਟਲ ਤੇ, ਤਾਂ ਫਿਰ Justin Trudeau ਦੇ ਮੁੱਦੇ ਤੇ ਪਹਿਲੀ ਵਾਰੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਖੁੱਲ੍ਹ ਕੇ ਬਹਿਸ ਹੋਏਗੀ ਤੇ ਅਸੀਂ ਨਜ਼ਰ ਵੀ ਰੱਖਾਂਗੇ।
ਜੀ ਜੀ ਸੋ ਇਹ ਤਮਾਮ ਗੱਲਾਂ ਜਿਹੜੀਆਂ ਹੈਗੀਆਂ ਇਸ ਬਜਟ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ ਕਿ ਪੰਜਾਬ ਦੇ ਆਰਥਿਕ ਢਾਂਚੇ ਨੂੰ ਸੁਧਾਰਨ ਦੇ ਲਈ ਜਾਂ ਫੂਲਕਾ ਸਾਹਿਬ ਦੇ ਵੱਲੋਂ ਪਾਏ ਗਏ ਮਤੇ ਦੇ ਉੱਤੇ ਕਿੱਦਾਂ ਦੇ ਜਿਹੜਾ ਹੈਗਾ ਵਤੀਰਾ ਜਿਹੜਾ ਸਾਹਮਣੇ ਆਉਂਦਾ ਹੈ। ਸੋ ਫਿਲਹਾਲ ਦੇ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।